ਖਾਵਾਂਗੇ ਕੀ? ਆ ਸਾਡੀ ਸਾਡੀ ਉਹ ਮਾਂ, ਸਾਡੀ ਮਾਂ ਨੂੰ ਖੋਸ ਰਹੇ ਨੇ, ਅਸੀਂ ਕੀ ਕਰਾਂਗੇ ਉਸ ਤੋਂ?
ਸਾਡੀ ਮਾਂ
ਅੱਜ ਸਾਡਾ ਦਾ ਹੱਕ ਅਸੀਂ ਲੈਣਾ ਆਪਦਾ ਹੱਕ ਨਹੀਂ ਛੱਡਣਾ ਹੈਗਾ।
ਤਾਂ ਅੰਨ ਹਰ ਇੱਕ ਨੂੰ ਛਕਾਉਣੇ ਆ।
ਹੂੰ
ਅੰਨ ਦਾ ਪਾਲ ਦਾ ਢਿੱਡ ਹੀ ਇਹਨੇ ਭਰਿਆ। ਕਿੱਥੋਂ ਪ- ਅੰਨ ਲੈਂਦੇ ਹੁੰਦੇ ਸੀ ਪਹਿਲਾਂ, ਪਤਾ ਹੀ ਬਾਹਰੋਂ ਲਿਆਉਂਦੇ ਹੁੰਦੇ ਹਨ, ਤੇ ਅੱਜ ਇਹਨਾਂ ਨੂੰ ਅੰਨ ਬਾਹਰ ਦਿੰਦੇ ਆ।
ਬਾਰਡਰ ਵਾ ਇਹ, ਬਾਰਡਰ ਪਰਾਂ ਵਾ, ਇੱਥੇ ਬਾਰਡਰ ਨਹੀਂ ਇਹ।
ਹੂੰ ਅੱਛਾ, ਜਿੱਥੇ ਲੱਗਿਆ ਹੋਇਆ।
Punjab ਦੀ ਆਂਦਾ Punjab ਚ ਲੱਗਿਆ।
ਇਹ Punjab 'ਚ ਲੱਗਾ ਏ। ਗੁਰੂ ਗੋਬਿੰਦ ਸਿੰਘ ਨਾਲ ਹੀ ਬਾਬਾ ਬੰਦਾ ਹੀ, ਮਨੀ ਸਿੰਘ ਹੀ, ਠੀਕ ਆ ਨਾ?
ਹੂੰ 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 ਹੂੰ
ਉਹਨਾਂ ਦੀ ਵੀ ਸ਼ਹੀਦੀ ਹੋਈ ਆ, ਜੇ ਸਾਡੀ ਹੋਈ ਤਾਂ ਕੀ ਆ। ਉਮਰ ਹੈਗੀ ਆ ਸੱਠ ਕੁ ਸਾਲ, ਸੱਤਰ ਪੈਂਹਠ ਹਜ਼ਾਰ।
ਅੱਛਾ, ਪਰ ਗੋਡੇ ਗਿੱਟੇ ਪਹਿਲਾਂ ਹੀ ਦੁਖਣ ਲੱਗ ਜਾਂਦੇ ਨੇ ਬਾਪੂ ਉਮਰਾਂ ਤੋਂ ਪਹਿਲਾਂ ਹੀ, ਕਿਉਂ ਪਾਣੀ ਪਾਣੀ ਮਾੜੇ ਹੋ ਗਏ?
ਹਾਂ, ਉਹ ਹਲ ਬੜੇ ਵਾਹੇ ਆ ਬਲਦਾਂ ਨਾਲ,
ਅੱਛਾ। ਹੂੰ
ਵਾਹਣ ਵਾਹੁੰਦੇ ਰਹੇ ਆ।
ਬਹੁਤ ਕਮਾਈ ਕੀਤੀ।
ਕੀਤੀ ਤੇ ਬੜੀ ਆ। ਆ ਹੁਣ ਹੀ ਮਾਰਿਆ ਇਹਨਾਂ ਸਰਕਾਰਾਂ ਨੇ ਹੀ।
ਹਾਂ ਹਾਂ
ਕਮਾਈ ਦੇ ਹੱਥੀਂ ਕਰਨੀ ਪੈਣੀ ਆ, ਕਰਾਂਗੇ ਤੇ ਖਾਵਾਂਗੇ।
ਹਾਂ ਐਂ ਕਿਉਂ ਕਰ ਰਹੇ ਨੇ ਬਾਪੂ ਕਿਸਾਨ ਨਾਲ?
ਹਾਂ ਹਾਂ
ਸਰਕਾਰਾਂ ਐਂ ਕਿਉਂ ਕਰ ਰਹੀਆਂ?
ਹਾਂ, ਸਰਕਾਰਾਂ
ਕੀ ਲੱਗਦਾ ਮੋਦੀ ਅਹ, ਸਰਕਾਰ ਜਿਹੜੀ ਲੰਘਣ ਦਊ ਤੁਹਾਨੂੰ ਅੱਗੇ?
ਨਹੀਂ, ਅਸੀਂ ਝਾਕ ਨਹੀਂ ਰੱਖੀ ਨਾ, ਆਹ ਖਾਣਾ ਹੀ ਆ, ਅਸੀਂ ਆਪਣਾ ਹੀ ਖਾਵਾਂਗੇ।
ਹਾਂ ਹਾਂ ਨਹੀਂ ਨਹੀਂ, ਮੈਂ ਇਹ ਗੱਲ ਕਰ ਰਿਹਾ ਵੀ ਤੁਹਾਨੂੰ ਇੱਥੋਂ ਅੱਗੇ ਦਿੱਲੀ ਵੱਲ ਜਾਣ ਦੇਣਗੇ?
ਜਾਵਾਂਗੇ, ਜਾਵਾਂਗੇ ਚੜ੍ਹਦੀ ਕਲਾ ਨਾਲ।
ਹੈਂ? ਅੱਛਾ, ਪਰ ਉਹ ਅੱਥਰੂ ਗੈਸ ਦੇ ਗੋਲੇ ਬੜੇ ਭਰਾ ਰਹੇ ਆ।
ਉਹ ਗੱਲ ਤੁਹਾਡੀ ਠੀਕ ਆ। ਸਾਡੇ ਪ੍ਰਧਾਨਾਂ ਦਾ ਜਿੰਨਾ ਚਿਰ ਹੁਕਮ ਨਹੀਂ ਨਾ, ਓਨਾ ਚਿਰ ਨਹੀਂ ਕੋਈ।
ਅੱਛਾ। ਹਾਂ
ਜਿਹੜਾ ਮਿਲਟਰੀ ਥੱਲੇ ਜਰਨਲ ਦੇ ਥੱਲੇ ਨਹੀਂ ਹੁੰਦਾ ਫੌਜ, ਅਸੀਂ ਉਹ ਫੌਜ ਵਾ।
ਹਾਂ
ਹਾਂ, ਆਉਣ ਹੋ ਜਾਣਾ।
ਅੱਛਾ, ਜਦੋਂ ਆਗੂ ਹੁਕਮ ਦੇਣਗੇ। ਪਰ ਬਹੁਤ ਸਾਰੇ ਲੋਕ ਕਹਿੰਦੇ ਵੀ ਜਿਹੜਾ ਆਗੂ ਮੀਟਿੰਗਾਂ ਕਰੀ ਜਾਂਦੇ ਆ ਲਗਾਤਾਰ, ਪਰ ਸਰਕਾਰ ਕਹਿੰਦੇ ਲਾਰੇ ਲਾਈ ਜਾਂਦੀ ਆ।
ਇਹ ਚਲੋ ਲਾਉਂਦੀ ਆ, ਲਾਉਂਦੀ ਆ, ਹੌਲੀ ਹੌਲੀ ਆਜੂ ਰੋਕ।
ਹਾਂ ਹਾਂ
ਡੰਗਰ ਮਾਰਨ ਵਾਲਾ ਉਹਨੂੰ ਪੱਠੇ ਪੁੱਠੇ ਪਾਈਏ ਤੇ ਗਿੱਝ ਜਾਂਦਾ।
ਹਾਂ ਹਾਂ ਅੱਛਾ, ਹੌਲੀ ਹੌਲੀ ਹਿਸਾਬ 'ਚ ਕਰ ਰਹੇ ਹੋ ਗੱਲ।
ਹਾਂ ਹਾਂ, ਅਸੀਂ ਆਏ ਹਾਂ ਤਰਨ ਤਾਰਨ ਜ਼ਿਲ੍ਹਾ।
ਤੁਸੀਂ ਆਏ ਕਿਹੜੀ ਜਗ੍ਹਾ ਤੋਂ? ਅੱਛਾ, ਮਾਝੇ ਤੋਂ।
ਹਾਂ,
ਹੂੰ ਮਾਝੇ ਨੇ ਤਾਂ ਬੜਾ ਕੁਝ ਦੇਖਿਆ ਬਾਪੂ, ਬੜੇ ਮਾੜੇ ਦੌਰ ਦੇਖੇ ਆ।
ਬਹੁਤ ਜ਼ਿਆਦਾ ਵੇਖੇ ਆ।
ਹੂੰ ਹੂੰ ਇਦੋਂ ਲੱਗਦਾ ਤੁਹਾਨੂੰ ਉਸੇ ਤਰ੍ਹਾਂ ਦਾ ਫੇਰ ਕੀਤਾ ਜਾ ਰਿਹਾ ਦੁਬਾਰਾ ਲੋਕਾਂ ਨਾਲ? ਤੁਸੀਂ ਤਾਂ ਦੇਖਿਆ ਅੱਖਾਂ ਦੇ ਨਾਲ ਸਾਰਾ ਕੁਝ ਉਹ।
ਹਾਂ, ਹੋਣ ਡਿਆ ਤੇ ਦੇਖਣਾ ਕੀ ਹੋਣ ਡਿਆ ਵਾ।
ਹੂੰ ਹੂੰ
ਚਲੋ ਜੋ ਕਰਦੀਆਂ ਸਰਕਾਰਾਂ ਕਰ ਸਕਦੇ ਆ।
ਹੂੰ ਬਾਪੂ, ਜਿਹੜੀ ਕਿਸਾਨੀ ਆ, ਜਦੋਂ ਸਾਡੇ ਗੁਰੂ ਨਾਨਕ ਸਾਹਿਬ ਦੀ ਗੱਲ ਹੁੰਦੀ ਆ, ਉਹਨਾਂ ਨੇ ਕਿਹਾ ਵੀ ਖੇਤੀ ਬੜੀ ਉੱਤਮ ਆ, ਵੀ ਜਿਹੜੀ ਜਿਹੜੀ ਵਪਾਰ ਆ ਉਹ ਨਖਿੱਧ ਹੈ।
ਉੱਤਮ, ਹਾਂ ਹਾਂ,
ਪਰ ਤੁਹਾਨੂੰ ਕੀ ਲੱਗਦਾ ਅੱਜ ਖੇਤੀ ਨੂੰ ਕਿਉਂ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ? ਖੇਤੀ ਤੋਂ ਲੋਕ ਕਹਿੰਦੇ ਨੇ ਜੀ ਘਾਟੇ ਦਾ।
ਵਪਾਰ ਹੋ ਰਿਹਾ, ਅਡਾਨੀ ਅੰਬਾਨੀ ਦਾ ਵਪਾਰ ਹੋ ਰਿਹਾ ਮੋਦੀ ਨਾਲ, ਉੱਧਰੋਂ ਪੈਸੇ ਚੁੱਕਣ ਡਿਆ।
ਹੂੰ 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 ਹੂੰ
ਸਾਨੂੰ ਇਹਨਾਂ ਕਰਜ਼ੇ ਥੱਲੇ ਦੇ ਦਿੱਤਾ, ਟਰੈਕਟਰ ਲਿਆ ਦਿੱਤੇ ਕਜਾ ਅਸੀਂ ਬਲਦਾਂ ਨਾਲ ਵਾਹੁੰਦੇ ਹਾਂ।
ਹੂੰ ਹੂੰ ਉਦੋਂ ਸੌਖੇ ਸੀ।
ਹਾਂ,
ਹੂੰ। ਜਦੋਂ ਹੁਣ ਹਰੀ
ਪੱਕੇ ਰਹਾਂਗੇ, ਪੱਕੇ ਲੋਹੇ ਵਰਗੇ ਆ, ਚੜ੍ਹਦੀ ਕਲਾ ਚ ਆ।
ਹੂੰ। ਘਰੋਂ ਨਹੀਂ ਕਿਹਾ ਬਾਪੂ ਫਿਰ ਵੀ ਬਾਪੂ ਜਾਂਦੇ ਹੋ ਤੁਸੀਂ, ਉਮਰ ਵੱਡੀ ਆ, ਗੋਡੇ ਗਿੱਟੇ ਵੀ ਦੁਖੀ ਜਾਂਦੇ ਆ ਤੁਹਾਡੇ, ਔਖਾ ਹੋ ਜਾਣਾ ਉੱਥੇ?
ਨਾ ਨਾ, ਉਹ ਆਂਦੇ ਤੁਸੀਂ ਵੀ ਚੱਲੋ ਤੇ ਅਸੀਂ ਵੀ ਆਉਨੇ ਆ।
ਅੱਛਾ, ਮਗਰ ਪਰਿਵਾਰ ਤਿਆਰ ਆ?
ਹਾਂ, ਪਰਿਵਾਰ ਤਿਆਰ ਵਾ।
ਹੂੰ। ਅੱਜ ਤੁਹਾਡੇ ਮਾਝੇ ਤੋਂ, ਗੁਰਦਾਸਪੁਰ ਤੋਂ ਇੱਕ ਨ- ਬਾਪੂ ਹੋਣੇ ਸੀ, ਉਹਨਾਂ ਦੀ ਸ਼ਹੀਦੀ ਵੀ ਹੋਈ ਆ ਮੋਰਚੇ 'ਚ।
ਕੋਈ ਗੱਲ ਨਹੀਂ, ਹੋ ਗਈ ਆ, ਹੋਣੀ ਹੋਣੀ ਆ, ਘਰ ਬੈਠੇ ਵੀ ਹੋ ਜਾਣੀ ਆ, ਮਰਨਾ ਤੇ ਘਰ ਵੀ ਆ।
ਹੂੰ। ਹਾਂ। ਬਿਲਕੁਲ।
ਇੱਥੇ ਨਾ ਦੇ ਗੁਰੂ ਗੋਬਿੰਦ ਸਿੰਘ ਨਾਲ ਹੀ ਬਾਬਾ ਬੰਦਾ ਹੀ, ਮਨੀ ਸਿੰਘ ਹੀ, ਠੀਕ ਆ ਨਾ, ਉਹਨਾਂ ਦੀ ਵੀ ਸ਼ਹੀਦੀ ਹੋਈ ਆ।
ਹੂੰ। ਹੂੰ।
ਜੇ ਸਾਡੀ ਹੋਈ ਤਾਂ ਕੀ ਆ, ਘਰ ਵੀ ਹੋਈ ਆ ਨਾ, ਘਰ ਮਰਨਾ ਤੇ ਘਰ ਵੀ ਮਰਨਾ, ਇੱਥੇ ਤੇ ਫਿਰ ਵੀ ਸ਼ਹੀਦਾਂ 'ਚ ਨਾ ਆਊ।
ਹੂੰ। ਹਾਂ। ਹਾਂ।
ਠੀਕ ਆ ਨਾ,
ਆਪਦੇ ਬੱਚਿਆਂ ਦੇ ਭਵਿੱਖ ਲਈ ਲੜ ਰਹੇ ਹੋ ਸਰਕਾਰਾਂ ਨਾਲ।
ਆਪਣੇ ਬੱਚਿਆਂ ਵਾਸਤੇ ਹੀ ਆ ਵੀ ਸਰਕਾਰਾਂ ਸਾਡੇ ਬੱਚਿਆਂ ਨੂੰ ਭੁੱਖਿਆ ਮਾਰਨਾ ਚਾਹੁੰਦੇ ਆ, ਅਸੀਂ ਲੜਨਾ ਤੇ ਇਸੇ ਕਰਕੇ ਹੀ ਆ ਨਾ ਗੱਲ।
ਹੂੰ। ਹਾਂ। ਹੂੰ। ਸਰਕਾਰਾਂ ਨੂੰ ਚੁਣਦੇ ਹੀ ਬਾਪੂ ਤੁਹਾਡੇ ਵਰਗੇ ਲੋਕ ਹੀ ਨੇ, ਸਰਕਾਰਾਂ ਧੱਕਾ ਵੀ ਤੁਹਾਡੇ ਨਹੀਂ ਕਿਉਂ ਕਰਦੀਆਂ ਫਿਰ?
ਸਰਕਾਰਾਂ ਵੇਖੋ ਤੁਸੀਂ ਧੱਕਾ ਤੇ ਕਰਨਾ ਹੀ ਕਰਨਾ ਹੈ, ਜਿਉਂ ਪੈਂਹਠਾਂ ਸਾਲਾਂ ਤੋਂ ਧੱਕਾ ਹੀ ਹੋਣ ਡਿਆ।
ਹਾਂ।
ਅਕਾਲੀ ਵੀ ਆਏ, ਉਹਨਾਂ ਵੀ ਧੱਕਾ ਕੀਤਾ, ਕਾਂਗਰਸ ਆਈ ਉਹਨਾਂ ਵੀ, ਤੇ ਆ ਇਹਨੇ ਇਹਨੇ ਤੇ ਅਖੀਰ ਹੀ ਕਰ ਦਿੱਤੀ ਆ।
ਹੂੰ। ਮੋਦੀ ਸਰਕਾਰ ਨੇ।
ਮੋਦੀ ਨੇ, ਭਗਵੰਤ ਮਾਨ ਨੇ।
ਅੱਛਾ।
ਆ ਜਿਹੜਾ ਵਾ ਬਾਰਡਰ ਵਾ, ਇਹ ਬਾਰਡਰ ਪਰਾਂ ਵਾ, ਇੱਥੇ ਬਾਰਡਰ ਨਹੀਂ ਇਹ,
ਹਾਂ। ਅੱਛਾ, ਜਿੱਥੇ ਲੱਗਿਆ ਹੋਇਆ।
Punjab ਦੀ ਆਂਦਾ Punjab ਚ ਲੱਗਿਆ।
ਇਹ Punjab 'ਚ ਲੱਗਾ ਏ।
ਅੱਛਾ।
ਤੇ ਅੱਜ ਅੱਜ ਮ- ਭਗਵੰਤ ਮਾਨ ਆਖੇ ਇਹ ਬਾਰਡਰ ਗਾਂਹ ਜਾ ਸਕਦਾ ਵਾ।
ਹੂੰ।
ਵੀਹ ਕਿੱਲੇ ਭਰਾ ਲੱਗਾ, ਵੀਹ ਕਿੱਲੇ ਸਾਡੀ Punjab ਦੀ,
ਆਹੋ, ਇਹ ਆਪਣੀ ਪ- ਸਾਡੀ Punjab
ਕਿਲੋਮੀਟਰ ਉਰਾਂ ਏ,
ਆ Punjab ਦੀ ਧਰਤੀ 'ਚ।
ਦੀ, ਹਾਂ
ਕਿਲੋਮੀਟਰ ਉਹ ਪੁਲ ਪਿੱਛੇ ਆ, ਉੱਥੇ ਆ ਉਹਨਾਂ ਦੀ ਹੱਦ।
ਹੂੰ।
ਉੱਥੇ ਨਹੀਂ, ਉਰੂ ਪਰਾਂ ਵਾ, ਪੁਲੋਂ ਗਾਂਹ ਵਾ।
ਹਾਂ, ਪੁਲੋਂ ਤੇ ਗਾਂਹ ਵਾ ਜਿਹੜਾ ਜਿਹੜਾ ਵੱਡਾ ਪੁਲ ਲੱਗਾ ਵਾ
ਇਹ ਪ- ਜਿਹੜਾ ਦਰਿਆ ਵਾ ਇਹ ਸਾਰਾ Punjab 'ਚ ਵਾ।
ਪਰ ਲਾਇਆ ਹੋਇਆ ਇੱਥੇ ਬਾਰਡਰ।
ਹਾਂ,
ਹੂੰ।
Punjab ਚ ਲਾਇਆ ਵਾ।
ਇੱਥੇ ਭਗਵੰਤ ਮਾਨ ਦੀ ਮਿਹਰਬਾਨੀ।
ਅੱਛਾ।
ਆਹੋ, ਤੈਨੂੰ ਦੱਸੀਏ ਕੀ
ਨਹੀਂ ਜਿਹੜੇ ਅਥਰੂ
ਹੂੰ।
ਆਹ
ਗੈਸ ਛਡਾਉਣ ਡਿਆ ਸਾਡੇ ਕੋਲ,
ਆਹੋ,
ਸਟਾਉਣ ਡਿਆ ਤੇ
ਸਿਰ 'ਚ ਮਾਰਦੇ ਅਥਰੂ ਗੈਸ, ਇਹੋ ਹੀ ਛਡਾਉਣ ਡਿਆ।
ਉਹ ਵੀ ਅੱਥਰ ਵੀ ਉਹੋ ਹੀ
ਨਹੀਂ ਤੇ ਅੱਜ ਕਿਸੇ ਦੀ ਜੂਹ 'ਚ ਕੋਈ ਮਾਰ ਸਕਦਾ? ਪਾਕਿਸਤਾਨ ਦੀ ਜੂਹ 'ਚ ਮਾਰ ਸਕਨੇ ਆਪਾਂ?
ਨਾ।
ਹੂੰ।
ਨਹੀਂ ਨਾ ਮਾਰ ਸਕਦੇ, ਤੇ ਆਪਣੀ ਜੂਹ 'ਚ ਕਿਉਂ ਮਾਰ ਸਕਦਾ? ਇੱਥੋਂ ਦੇ ਮੁੱਖ ਮੰਤਰੀ ਦਾ, ਇੱਥੇ ਦਾ ਐਸਐਸਪੀ ਦਾ, ਇੱਥੋਂ ਦੇ ਡੀਸੀ ਦਾ ਇਹ ਕੰਮ ਹੈ ਵੀ ਰੋਕਣਾ
ਹਾਂ,
ਐਦੋਂ ਤੇ ਇਹਨਾਂ ਨੇ ਦੁਸ਼ਮਣ ਤੇ ਮੁਲਕ ਬਣਾਇਆ ਸਾਡਾ ਪਾ- ਹਿੰਦੁਸਤਾਨ ਤੋਂ ਬਾਹਰ ਪਾਕਿਸਤਾਨ।
ਦੁਸ਼ਮਣ ਨੂੰ। ਸਾਡੇ ਤੋਂ ਪਾਕਿਸਤਾਨ ਨਾਲ ਮਾੜਾ ਗਿਣਿਆ, ਪਾਕਿਸਤਾਨ 'ਚ ਏਡੀਆਂ ਕੰਧਾਂ ਨਹੀਂ ਹੈਗੀਆਂ, ਜਦੋਂ ਮਰਜ਼ੀ ਲੰਘ
ਆ
ਨਹੀਂ ਹੈਗੀ, ਨਹੀਂ
ਜਾਈਏ। ਤੇ ਇਹਨੇ ਏਡੀਆਂ ਕੰਧਾਂ ਬਣਾਈਆਂ, ਸਾਨੂੰ ਪਾਕਿਸਤਾਨ ਨੇ ਮਾੜੇ ਆ।
ਅੱਛਾ।
ਪਾਕਿਸਤਾਨ ਨਾਲ
ਹਾਂ।
ਸਾਨੂੰ ਖਾਲਿਸਤਾਨ ਨਹੀਂ ਦੇ ਦੇ, ਸਾਡਾ ਆਪਦਾ
ਉਹ ਸਾਡਾ ਸਵਾਗਤ ਕਰ ਸਕਦੇ ਆ।
ਹਾਂ।
ਆਪਦਾ ਸੂਬਾ ਅੱਡ ਕਰਦੇ, ਅਸੀਂ ਆਪਦੇ ਅੱਡ ਸੂਬੇ 'ਚ ਬਹਿ ਜਾਈਏ, ਠੀਕ ਨਹੀਂ?
ਹਾਂ।
ਅਸੀਂ ਲੋੜ ਹੀ ਨਹੀਂ ਕਿਸੇ ਨਾਲ ਵਰਤਣੀ। ਹਰਿਆਣਾ ਤੇ ਪਾਕਿਸਤਾਨ Punjab ਅਸੀਂ ਇਕੱਠੇ ਹੀ ਬਹਿ ਜਾਂਗੇ। ਹਰਿਆਣਾ ਸਾਡਾ ਭਰਾ ਛੋਟਾ।
ਨਾਲੇ ਬਾਪੂ ਤੁਹਾਨੂੰ ਕਿਸਾਨਾਂ ਨੂੰ ਅੰਨਦਾਤਾ ਵੀ ਕਹਿੰਦੀਆਂ ਸਰਕਾਰਾਂ, ਫਿਰ ਇਸ ਤਰ੍ਹਾਂ ਕਿਉਂ ਕਰਦੀਆਂ?
ਧੱਕਾ ਕਰਦੇ ਅੰਨ ਦਾ ਤਾਂ ਅੰਨ ਹਰ ਇੱਕ ਨੂੰ ਛਕਾਉਣੇ ਆ।
ਹੂੰ।
ਅੰਨ ਦਾ ਪਾਲ ਦਾ ਢਿੱਡ ਹੀ ਇਹਨੇ ਭਰਿਆ, ਕਿੱਥੋਂ ਪ- ਅੰਨ ਲੈਂਦੇ ਹੁੰਦੇ ਸੀ ਪਹਿਲਾਂ ਪਤਾ ਹੀ? ਬਾਹਰੋਂ ਲਿਆਉਂਦੇ ਹੁੰਦੇ ਹਨ, ਤੇ ਅੱਜ ਇਹਨਾਂ ਨੂੰ ਅੰਨ ਬਾਹਰ ਦਿੰਦੇ ਆ।
ਹਾਂ।
ਅੰਨ ਦਾ ਤਾਂ ਦੋ ਹਰਿਆਣਾ ਦਾ ਸੂਬਾ ਜੋ- ਜਿਹੜਾ Punjab ਆ ਨਾ, ਇਹਨੇ ਢਿੱਡ ਭਰਿਆ ਜ਼ਿਆਦਾ, ਠੀਕ ਹੈ ਨਾ, ਜਿੰਨੀ ਮਿਹਨਤ ਕੀਤੀ ਏ
ਹੂੰ। ਜਦੋਂ ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ ਉਦੋਂ ਵੀ Punjab ਦੇ ਕਿਸਾਨਾਂ ਨੇ
Punjab ਦੇ ਕਿਸਾਨਾਂ ਨੇ।
ਤੇ ਅਸੀਂ ਤੇ ਆਨੇ ਵੀ ਸਾਨੂੰ ਅੱਡ ਕਰ ਦਿਓ, ਠੀਕ ਹੈ ਨਾ? ਅਸੀਂ ਅੱਡ ਪਾਕਿਸਤਾਨ ਨਾ ਉਧਰ ਵਰਤ ਲਾਂਗੇ, ਛੇਤੀ ਸਾਡਾ ਕੰਮ ਤੇ ਚੱਲ ਜੂਗਾ।
ਉਹ ਬੂਥੀ ਬੰਨ ਜਿਹੜਾ ਉਹ ਕੈਪਟਨ ਨੂੰ ਬਣਾਇਆ ਸੀ ਕੰਜਰ ਨੂੰ, ਪੰਜ ਸਾਲ ਹੋ ਗਏ ਬਣਾਇਆ ਨੂੰ,
ਹਾਂ,
ਹਾਂ
ਉਹ ਜਾ ਕੇ ਮੋਦੀ ਦੇ ਜਾ ਕੇ ਲਾਗੇ ਬਹਿੰਦਾ, ਉਹਦੀ ਝੋਲੀ 'ਚ ਬਹਿੰਦਾ ਵਾ।
ਮੋਦੀ ਝੋਲੀ ਡਿੱਗ ਪਿਆ, ਉਹ ਵੀ ਜਾ ਕੇ ਝੋਲੀ ਮੋਦੀ ਜੀ ਡਿੱਗਾ।
ਉਹਨੂੰ ਨੀ ਦੀਦਾ ਮੇਰੇ ਕਿਸਾਨ ਕੀ ਕਰਨ ਡਏ ਆ।
ਹਾਂ।
ਤੇ ਉਹ ਤੇ ਜਾਖੜ ਕੰਜਰ ਦੋਵੇਂ।
ਇੱਕ ਹੋਰ ਜੰਮ ਗਿਆ ਉਹ ਖੱਟੜ ਕਹਾਂ ਜਿਹੜੇ ਨੂੰ।
ਅੱਛਾ।
ਹਾਂ, ਇਹ ਇੱਕ, ਇੱਕ ਖੱਟੜ ਦਾ ਵੀ ਮੋਦੀ ਵਾਂਗੂ ਬਣਾਗਾ ਹੋਵੇਗਾ।
ਹਾਂ
ਹਾਂ, ਐਵੇਂ ਹੀ ਹੋਊਗਾ।
ਹਾਂ, ਤਿੰਨ ਸਾਲ ਪਹਿਲਾਂ ਦੋ ਹਜ਼ਾਰ ਵੀਹ ਵਾਲ ਗਏ ਤੇ ਅਸੀਂ ਉੱਥੇ, ਦੋ ਹਜ਼ਾਰ ਵੀਹ ਮਾ ਗਏ ਤੇ ਦਿੱਲੀ,
ਹਾਂ, ਇੱਧਰ ਹੋ ਜਾ ਬੇਬੇ।
ਭੈਣ ਇਧਰ ਇਧਰ,
ਹਾਂ
ਜਦ ਵੀ ਨਹੀਂ ਸਾਡਾ ਹੱਲ ਕਰਿਆ, ਜਦ ਵੀ ਧੋਖੇ ਨਾਲ ਠਾ ਤੇ ਉੱਥੇ ਤੋਂ।
ਹਾਂ
ਹਾਂ, ਤੁਹਾਡੇ ਕਾਨੂੰਨ ਮਾਫ ਹੋ ਗਏ, ਤੁਹਾਡੇ ਕਾਨੂੰਨ ਮਾਫ ਹੋ ਗਏ, ਜਦ ਵੀ ਇਤਨੀ ਠਾ ਤੇ।
ਹਾਂ।
ਹੁਣ ਧਰਨਾ ਬੰਦ ਕਰਨ ਦਾ ਬਹਾਨੇ ਬੰਦ ਕਰਕੇ ਬੈਠ ਗਈ ਸਰਕਾਰ ਆਪ ਪੱਥਰ ਲਾ ਕੇ।
ਜਿਹੜਾ ਕੰਮ ਕਰ ਰਿਹਾ ਨਾ, ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਇਹਨੂੰ, ਜਿੱਥੇ ਮਰਜ਼ੀ ਭੱਜ ਲੇ।
ਅੱਛਾ,
ਭਾਜਪਾ ਨੂੰ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ। ਵੋਟਾਂ ਲੈਣ ਵਾਲੇ ਇਹਨਾਂ ਦੇ ਭਾਜਪਾ ਦੇ ਭਜਾਉਣੇ ਕਰੇ, ਕਿਤੇ ਰੈਲੀ ਹੋਵੇ ਤੇ ਭਾਜਪਾ ਦੀਆਂ ਬੱਸਾਂ ਨਹੀਂ ਜਾਣ ਦੇਣੀਆਂ ਪਿੰਡਾਂ 'ਚ ਜਿੱਥੇ ਦੀ ਰੈਲੀ ਰੈਲੀ।
ਬੀਬੀਆਂ ਵੀ, ਤੁਸੀਂ ਵੀ ਪਹੁੰਚੇ, ਹੋਰ ਤੁਹਾਡੇ ਨਾਲ ਕਿੰਨੀਆਂ ਕੁ ਬੀਬੀਆਂ ਆਈਆਂ?
ਹਾਂ, ਬੀਬੀਆਂ ਵੀ ਦਲੇਰ।
ਇਹ ਅੱਜ ਜੀ ਬਹੁਤ ਬੀਬੀਆਂ ਨੇ ਜੀ।
ਹਾਂ ਹਾਂ ਹਾਂ।
ਹਾਂ, ਮੇਰੇ ਪੋਤੀਏ ਵੀ ਨੇ, ਮੇਰੇ ਪੋਤੇ ਵੀ ਨੇ।
ਹਜ਼ਾਰਾਂ ਬੀਬੀ ਆ ਤੇ
ਹਾਂ,
ਤੁਹਾਡੇ ਪੋਤੇ ਪੋਤੀਆਂ ਵੀ ਨਾਲ ਆਏ ਨੇ?
ਹਾਂ ਜੀ, ਪੋਤੇ ਪੋਤੇ ਵੀ ਨਾਲ ਆਏ ਨੇ।
ਜਦੋਂ ਖਬਰਾਂ ਚੱਲ ਰਹੀਆਂ ਸੀ ਜਾਂ ਤੁਸੀਂ ਸੁਣਿਆ ਹੋਣਾ ਮੀਡੀਆ 'ਚ ਵੀ ਇਸ ਤਰ੍ਹਾਂ ਅਥਰੂ ਗੈਸ ਤੇ ਗੋਲੇ ਦਾਗੇ ਜਾ ਰਹੇ, ਤੁਹਾਨੂੰ ਡਰ ਨਹੀਂ ਲੱਗਿਆ ਵੀ ਇਸ ਤਰ੍ਹਾਂ?
ਯਾਰ ਆ ਹੁਣ ਮ- ਮ- ਮੇਰਾ ਸਾਹ ਜਿਹਾ ਉਹ ਗੁੰਮ ਹੋ ਗਿਆ ਤਾਂ ਮੈਂ ਤਾਂ ਉੱਥੇ ਤੋਂ ਆ ਗਈ।
ਗੋਲੇ ਜਾਏ ਹੁਣ ਚੱਲਣ ਡਏ, ਤੁਹਾਡੇ ਸਾਹਮਣੇ ਚੱਲਣ ਡਏ।
ਹਾਂ।
ਮੈਂ ਕੁੜੀਆਂ ਮੇਰੀਆਂ ਅੱਗੇ ਲੰਘ ਗਈਆਂ, ਪੋਤੀਆਂ ਮੇਰੀਆਂ, ਮੈਂ ਕਿਹਾ ਕਿਤੇ ਅੱਗੇ ਨਾ ਵਗ ਜਾਣਾ। ਉਹ ਦੇਖੋ ਖੜਾ ਮੇਰਾ ਪੋਤਾ।
ਅੱਛਾ ਅੱਛਾ, ਉਹ ਵਾਲਾ।
ਆ ਇੱਧਰ ਇੱਧਰ
ਹਾਂ
ਹਾਂ, ਆਇਆ ਪੁੱਤਰ।
ਆ, ਇੱਧਰ ਆ। ਇਹ ਇਹ ਨਾ ਆ ਵੇ, ਪੜਨ ਦੇ ਕੰਮ ਕੇ ਦੋਲਨ ਲੜਨ ਦਾ ਕੰਮ ਵੇ ਬੱਚੇ ਹੈਂ।
ਹਾਂ ਹਾਂ।
ਜਦ ਪੋਤੇ ਦੋ ਪੋਤੀਆਂ ਜੋ ਅੱਗੇ ਲੰਘੇ ਟਰਾਲੀ ਪਾ ਮਾਰੀ ਪਾ, ਅਸੀਂ
ਪੋਤੀ ਵੀ ਨਾਲ ਆਈ ਤੁਹਾਡੀ? ਅੱਛਾ
ਇਹ ਪੋਤੇ ਦੇ
ਲੰਗਰ ਲੈ ਕੇ ਆਏ ਤੇ ਕੰਮ ਹੀ ਕਲਾ ਇਹ ਨੋਕਲੋ ਆ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ? ਅੱਛਾ, ਪਰ ਜਦੋਂ ਇਸ ਤਰ੍ਹਾਂ ਦਾ ਬੀਬੀ ਮਾਹੌਲ ਹੁੰਦਾ ਉਦੋਂ ਤਾਂ ਲੋਕੀ ਕਹਿੰਦੇ ਨੇ ਕਿ ਘਰਾਂ 'ਚ ਬੈਠ ਜਾਓ, ਪਰ ਤੁਸੀਂ ਆਪਣੇ ਪੋਤੇ ਪੋਤਿਆਂ ਨੂੰ, ਕਿਉਂਕਿ ਪੋਤੇ ਪੋਤਿਆਂ ਦਾ ਬਹੁਤ ਫਿਕਰ ਹੁੰਦਾ ਦਾਦੀ।
ਸਾਡੇ ਕੋਲ ਰਹਿ ਹੀ ਇਹੋ ਕੁਛ ਗਿਆ, ਕਰੀਏ ਕੀ?
ਫਿਰ ਅਸੀਂ ਖ- ਖਾਵਾਂਗੇ ਜੀ ਕੀ? ਅਸੀਂ ਖਾਵਾਂਗੇ ਕੀ? ਜਾਂ ਸਾਡੀ ਸਾਡੀ ਉਹ ਮਾਂ ਸਾਡੀ ਮਾਂ ਨੂੰ ਖੋਸ ਰਹੇ ਨੇ, ਅਸੀਂ ਕੀ ਕਰਾਂਗੇ ਉਸ ਤੋਂ?
ਇਹ ਸਾਡੀ ਮਾਂ ਜ਼ਮੀਨ ਹੀ ਖੁੱਸ ਗਈ ਤੇ ਸਾਡੇ ਪੱਲੇ।
ਆ ਸਾਡਾ ਤਾਂ ਹੱਕ ਆ, ਅਸੀਂ ਨੇ ਲੈਣਾ ਆਪਦਾ ਹੱਕ, ਨਹੀਂ ਛੱਡਣਾ ਹੈਗਾ।
ਹੂੰ। ਕੀ ਨਾਮ ਆ ਤੁਹਾਡਾ?
ਦੱਸ
ਜਸਵਿੰਦਰ ਸਿੰਘ।
ਅੱਜ ਆਏ ਹੋ kisan Andolan 'ਚ, ਫਿਰ ਡਰ ਨਹੀਂ ਲੱਗ ਰਿਹਾ?
ਹਾਂਜੀ। ਨਾ ਜੀ।
ਕੀ ਲੱਗਦਾ ਤੁਹਾਨੂੰ ਸਰਕਾਰ ਇਸ ਤਰ੍ਹਾਂ ਕਿਉਂ ਕਰ ਰਹੀ ਆ? ਤੁਹਾਨੂੰ ਭਵਿੱਖ ਖਤਰੇ 'ਚ ਹੈ?
ਹਾਂਜੀ।
ਹੂੰ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ ਚ।
ਅੱਠਵੀਂ 'ਚ ਪੜ੍ਹਦੇ ਹੋ?
ਹਾਂਜੀ।
ਦੱਸੋ, ਅੱਠਵੀਂ ਚ ਬੱਚੇ ਆਏ ਫਿਰਦੇ ਵੇਖੋ ਹੈਂ ਦੋਲਨ ਲੜਨ ਤੇ।
ਆ ਮੂਵੀਆਂ ਇਹ ਦਿੱਲੀ ਬਹੁਤ ਬਣਾਈਆਂ ਤੇ ਟਰੈਕਟ ਮੈਨੇ ਚਲਾਇਆ ਦਿੱਲੀ, ਕਿਸੇ ਕੰਜਰ ਨੇ ਫੋਟੋ ਨਹੀਂ ਪਾਈ ਹੈਗੀ।
ਅੱਛਾ, ਨਹੀਂ ਅਸੀਂ ਪਾ ਦਾਂਗੇ,
ਇਹ ਬਾਤ ਇਹਦਾ ਆਪਣਾ ਮੀਡੀਆ ਵਾਲਾ ਕਰਦਾ, ਮੀਡੀਆ
ਟਰੈਕਟ
ਅਸੀਂ ਪਾ ਦਾਂਗੇ।
ਉਹਦਾ।
ਟਰੈਕਟ ਬਹੁਤ ਚਲਾਇਆ ਮੈਨੇ।
ਉਹ ਤ- ਤੈਨੂੰ ਸਕੀਰੀਆਂ 'ਚ ਕਹਿਣਾ ਬੇਬੇ ਵੀ ਤੁਸੀਂ ਉਹਦੇ ਚੈਨਲ ਤੇ ਆਈ ਜਾਂਦੇ ਸੀ ਹੈਂ, ਫੇਰ ਠੀਕ ਆ।
ਹਾਂ, ਚੈਨਲ ਤੇ ਵੇਖ।
ਬੋਲੇ ਸੋ ਨਿਹਾਲ।